ਸਸ਼ੇਅ ਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬਠਿੰਡਾ ਦੇ ਵਿੱਚ ਸਮਰਪਣ ਵੈਲਫੇਅਰ ਸੁਸਾਇਟੀ ਨੇ ਦੋ ਗੰਭੀਰ ਬਿਮਾਰੀਆਂ ਦੇ ਨਾਲ ਜੂਝ ਰਹੇ ਮਰੀਜ਼ਾਂ ਦੀ ਮਦਦ ਕੀਤੀ ਸੁਸਾਇਟੀ ਦੇ ਬੋਲੋ ਇਹਨਾਂ ਮਰੀਜ਼ਾਂ ਦਾ ਇਲਾਜ ਕਰਵਾਇਆ ਗਿਆ ਤੇ ਇਸ ਦੌਰਾਨ ਪੰਦਮਜੀਤ ਸਿੰਘ ਮਹਿਤਾ ਮੇਰ ਤੇਜ ਦੇ ਨਾਲ ਹੀ ਉਹ ਜੋ ਪ੍ਰਸਿੱਧ ਸਮਾਜ ਸੇਵਕ ਵੀ ਨੇ ਉਹਨਾਂ ਨੇ ਖੁਦ ਹਸਪਤਾਲ ਜਾ ਕੇ ਮਰੀਜ਼ਾ ਦਾ ਹਾਲ ਚਾਲ ਜਾਣਿਆ ਇਸ ਮੌਕੇ ਬਦਮਜੀਤ ਸਿੰਘ ਮਹਿਤਾ ਦਾ ਕਹਿਣਾ ਹੈ ਕਿ ਸਮਾਜ ਦੀ ਸੇਵਾ ਕਰਨਾ ਸਾਡਾ ਸਭ ਤੋਂ ਵੱਡਾ ਫਰਜ਼ ਹੈ ਉਹਨਾਂ ਨੇ ਸੁਸਾਇਟੀ ਦੇ ਇਸ ਕੰਮ ਦੀ ਸ਼ਲਾਘਾ ਕੀਤੀ ਤੇ ਕਿਹਾ ਕਿ ਅਜਿਹੇ ਸਮਾਜਿਕ ਕਾਰਜਾਂ ਦੇ ਨਾਲ ਹੀ ਅਸੀਂ ਸਮਾਜ ਨੂੰ ਬਿਹਤਰ ਬਣਾ ਸਕਦੇ ਹਾਂ ਤੇ ਸਮਰਪਣ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਨੇ ਦੱਸਿਆ ਕਿ ਉਹਨਾਂ ਦੀ ਸੰਸਥਾ ਭਵਿੱਖ ਦੇ ਵਿੱਚ ਵੀ ਲੋੜਵੰਦਾਂ ਦੀ ਮਦਦ ਕਰਦੀ ਰਹੇਗੀ ਅੱਜ ਤੋਂ ਤਕਰੀਬਨ 2 ਦਿਨ ਪਹਿਲਾਂ ਸਾਡੇ ਧਿਆਨ ਵਿੱਚ ਦੋ ਕਪਲ ਲੈ ਕੇ ਆਦੇ ਜਿਨ੍ਹਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ ਕਾਫੀ ਕ੍ਰਿਟੀਕਲ ਸੀ ਸੀਰੀਅਸ ਸੀਗੇ ਤੇ ਮੈਂ ਵਧਾਈ ਦਿੰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਮਰਪਣ ਵੈਲਫੇਅਰ ਸੁਸਾਇਟੀ ਨੂੰ ਤੇ ਡਾਕਟਰ ਅਤਿਨ ਨੂੰ ਮੌਨਟੀ ਜੀ ਨੂੰ ਜਿਨ੍ਹਾਂ ਨੇ ਇੰਨਾ ਕੁਇਕ ਤੇ ਪ੍ਰੌਮਪਟ ਰਿਸਪਾਂਸ ਦਿੰਦੇ ਹੋਏ ਉਹਨਾਂ ਅੰਕਲ ਆਂਟੀ ਜੋ ਬਜ਼ੁਰਗ ਸੀਗੇ ਦੋਨੋਂ ਉਹਨਾਂ ਦੇ ਘਰੇ ਗਏ ਤੇ ਉਹਨਾਂ ਨੂੰ ਇਮੀਡੀਏਟਲੀ ਐਡਮਿਟ ਕੀਤਾ ਅੱਜ ਉਹ ਸਟੇਬਲ ਕੰਡੀਸ਼ਨ 'ਚ ਨੇ ਅੰਕਲ ਜੀ ਨੂੰ 슈ਗਰ ਦਾ ਅਟੈਕ ਆਇਆ ਸੀਗਾ ਤੇ ਜਿਹੜੇ ਉਹਨਾਂ ਦੇ ਵਾਈਫ ਆਂਟੀ ਜੀ ਸੀਗੇ ਉਹਨਾਂ ਦਾ ਚੂਲਾ ਟੁੱਟ ਗਿਆ ਸੀਗਾ ਤੇ ਉਹਨਾਂ ਨੂੰ ਕੋਈ ਐਕਿਊਟ ਸਕਿਨ ਡਿਜ਼ੀਜ਼ ਵੀ ਹੈਗੀ ਹੈ ਜੋ ਕਿ ਬਹੁਤ ਸੀਰੀਅਸ ਸੀਗੀ ਪਰ ਪ੍ਰਮਾਤਮਾ ਦੀ ਮਿਹਰ ਦੇ ਨਾਲ ਤੇ ਇੰਨਾ ਸਾਰਿਆਂ ਦੀ ਪ੍ਰੋਂਪਟ ਰਿਪਲਾਈ ਤੇ ਕੁਇਕ ਰਿਸਪੌਂਸ ਦੇ ਨਾਲ ਅੱਜ ਉਹ ਬਹੁਤ ਸਟੇਬਲ ਕੰਡੀਸ਼ਨ 'ਚ ਹੈ ਮੈਂ ਉਮੀਦ ਕਰਦਾ ਹਾਂ ਕਿ ਰੱਬ ਇਦਾਂ ਹੀ ਇਹਨਾਂ ਨੂੰ ਸੇਵਾ ਲਾਈ ਰੱਖੇ ਤੇ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਇੰਨਾ ਕੁਇਕ ਰਿਸਪੌਂਸ ਦਿੱਤਾ ਤੇ ਇੰਨੀ ਚੰਗੀ ਤਰ੍ਹਾਂ ਇਹਨਾਂ ਦਾ ਟ੍ਰੀਟਮੈਂਟ ਕੀਤਾ ਮੈਂ ਕਹਿੰਦਾ ਕਿ ਇਹਨਾਂ ਦੀ ਇੱਦਾਂ ਹੀ ਤਰੱਕੀ ਹੁੰਦੇ ਰਹੇ ਤੇ ਰੱਬ ਪਰਮਾਤਮਾ ਇਹਨਾਂ ਨੂੰ ਆਸ਼ੀਰਵਾਦ ਦੇਵੇ ਕਿ ਇਹ ਹੋਰ ਲੋਕਾਂ ਦੀ ਸੇਵਾ ਕਰ ਸਕਣ ਐਦਾਂ ਦੇ ਡਾਕਟਰ ਸਾਨੂੰ ਇਨਸਪਾਇਰ ਕਰਦੇ ਆ ਜੋ ਆਪ ਦਾ ਫਰਜ਼ ਜੋ ਹੈ ਜੋ ਇਹ ਸੌਂ ਖਾਂਦੇ ਆ ਜਦੋਂ ਇਹ ਡਾਕਟੋਰੇਟ ਕੰਪਲੀਟ ਕਰਦੇ ਆ ਤੇ ਇੱਕ ਪ੍ਰੋਫੈਸ਼ਨ ਚਾਹੁੰਦੇ ਆ ਉਹਨੂੰ ਇੰਨੀ ਚੰਗੀ ਤਰ੍ਹਾਂ ਨਿਭਾ ਰਹੇ ਆ ਤੇ ਮੇਰੇ ਕੋਲੇ ਸੱਚੀ ਸ਼ਬਦ ਨਹੀਂ ਹੈ ਵੀ ਇਹਨਾਂ ਨੇ ਇੰਨੀ ਚੰਗੀ ਸੇਵਾ ਕੀਤੀ ਸਮਰਪਨ ਵੈਲਫੇਅਰ ਸੁਸਾਇਟੀ ਨੇ ਤੇ ਤੇ ਮੈਂ ਉਮੀਦ ਕਰਦਾ ਕਿ ਹੁਣ ਇਹ ਦੋਨੋਂ ਸਾਡੇ ਬਜ਼ੁਰਗ ਜੋ ਜਿਨ੍ਹਾਂ ਨੂੰ ਕਾਫੀ ਜ਼ਿਆਦਾ ਸੀਰੀਅਸ ਬਿਮਾਰੀ ਸੀ ਤੇ ਇਹਨਾਂ ਨੂੰ ਇਲਾਜ ਦੀ ਸਖਤ ਜ਼ਰੂਰਤ ਸੀ ਉਹ ਜਲਦੀ ਠੀਕ ਹੋ ਜਾਣਗੇ ਕਰਦੇ ਹਾਲਾਤ ਵੀ ਸਰ ਬਹੁਤ ਨਾਜ਼ੁਕ ਨੇ ਉਹਨਾਂ ਦੀ ਛੱਤ ਆਲਮੋਸਟ ਏਗਨ ਵਾਲੀ ਹੈ ਤੇ ਅਸੀਂ ਉਹਦਾ ਕੇਸ ਉੱਪਰ ਭੇਜਿਆ ਤੇ ਜਲਦੀ ਮੇਰੇ ਖਿਆਲ ਨਾਲ ਉਹਨੂੰ ਵੀ ਰਿਫਰਬਿਸ਼ ਕੀਤਾ ਜਾਏਗਾ ਲੱਗਦੀ ਆ ਰਾਮਜੀਤ ਕੀ ਕਹਿਣਾ ਚਾਹੁੰਦਾ ਹੈ ਅ ਦਰਵਜੀ ਠਾਕੁਰ ਮੈਰੀ ਮੇਰਾ ਨਾਮ ਤੇ ਅੱਜ ਜਿਹੜਾ ਇੱਥੇ ਇੱਕ ਪੇਸ਼ੀਐਂਟ ਅਸੀਂ ਐਡਮਿਟ ਕਰਵਾਇਆ ਸੀਗਾ ਕੱਲ ਇੱਥੇ ਆਪਣਾ ਰਮਨਦੀਪ ਲੇਡੀ ਦਾ ਨਾਮ ਹੈ ਔਰ ਸੌਨ ਸਿੰਘ ਬੰਦੇ ਦਾ ਨਾਮ ਹੈ ਕੀਤਾ ਸੀਗਾ ਦੱਸਿਆ ਸੀਗਾ ਵੀ ਏਦਾਂ ਕਰਕੇ ਉੱਥੇ ਘਰ ਦੇ ਵਿੱਚ ਰਹਿ ਰਹੇ ਕੋਈ ਤੇ ਉਹਨਾਂ ਨੂੰ ਬਹੁਤ ਸਖਤ ਲੋੜ ਹੈਗੀ ਆ ਅਬ ਜਦੋਂ ਅਸੀਂ ਜਾ ਕੇ ਵੇਖਿਆ ਸਾਡੀ ਟੀਮ ਨੇ ਤੇ ਇਮੀਡੀਏਟਲੀ ਇਹ ਫੀਲ ਕੀਤਾ ਵੀ ਇਹਨਾਂ ਨੂੰ ਵਾਕੇ ਹੀ ਬਹੁਤ ਜ਼ਰੂਰਤ ਹੈਗੀ ਇਲਾਜ ਦੀ ਔਰ ਉੱਥੋਂ ਐਮੂਲੈਂਸ ਡਾਕਟਰ ਸਾਹਿਬ ਨੂੰ ਪਹਿਲਾਂ ਨਾਲ ਲੈ ਕੇ ਗਏ ਅਸੀਂ ਤੇ ਡਾਕਟਰ ਸਾਹਿਬ ਕਹਿੰਦੇ ਵੀ ਐਡਮਿਟ ਕਰਨਾ ਪਵੇ ਇਹਨਾਂ ਨੂੰ ਤਾਂ ਅਸੀਂ ਇੱਥੇ ਲਿਆਏ ਇਹਨਾਂ ਕੋਲੇ ਕੱਲ ਇਹਨਾਂ ਦੀ ਸਰਜਰੀ ਹੋਈ ਹੈ ਮੈਡਮ ਦੀ ਤਾਂ ਜਿਹੜੀ ਰਵਨਦੀਪਾ ਰਾ ਹੈ ਉਹਦਾ ਚੂਲਾ ਟੁੱਟਿਆ ਹੋਇਆ ਸੀ ਉਹਦੀ ਸਰਜਰੀ ਕਰਤੀ ਇਹਨਾਂ ਨੇ ਔਰ ਜਿਹੜੇ ਉਹਨਾਂ ਦੇ ਹਸਬੰਡ ਹੈ ਉਹ ਉਹਨਾਂ ਨੂੰ ਸ਼ੂਗਰ ਦਾ ਅਟੈਕ ਆਇਆ ਹੋਇਆ ਸੀਗਾ 590 ਉਹਨਾਂ ਦੀ ਸ਼ੂਗਰ ਸੀ ਔਰ ਬੜਿਆ ਹੀ ਹੁਣ ਨਾਰਮਲ ਪੋਜੀਸ਼ਨ ਦੇ ਵਿੱਚ ਆ ਗਏ ਹੈਗੇ ਰਿਕਵਰੀ ਮੋਡ ਦੇ ਵਿੱਚ ਦੋਨੋਂ ਹਸਬੰਡ ਵਾਈਫ ਹੈਗੇ ਆ। ਲੇਡੀ ਨੂੰ ਸਕਿੰਨ ਡਿਜ਼ੀਜ਼ ਵੀ ਹੈਗੀ ਆ। ਬਹੁਤ ਸੀਵੀਅਰ ਡਿਜ਼ੀਜ਼ ਸੀ ਉਹ ਵੀ ਹੁਣ ਅੱਜ ਕੰਟਰੋਲ ਦੇ ਵਿੱਚ ਹੈਗੀ ਆ। ਤੁਸੀਂ ਸਾਰਿਆਂ ਨੇ ਵੇਖਿਆ ਹੀ ਆ ਹੁਣ। ਕਾਫੀ ਮਤਲਬ ਰਿਕਵਰ ਹੈਗੇ ਆ ਉਹ। ਕਿ ਪ੍ਰਮਾਤਮਨ ਦੁਆ ਕਰਦੇ ਆਂ ਵੀ ਉਹ ਜਲਦੀ ਹੀ ਠੀਕ ਹੋਣ। ਔਰ ਸਾਡੀ ਜਿਹੜੀ ਸੁਸਾਇਟੀ ਹੈ ਸਮਰਪਣ ਵੈਲਫੇਅਰ ਸੁਸਾਇਟੀ ਮਾਨਵਤਾ ਦੇ ਲਈ ਪੂਰੀ ਤਰ੍ਹਾਂ ਸਮਰਪਿਤ ਹੈ। ਔਰ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਆਂ ਵੀ ਸਮਾਜ ਦਾ ਭਲਾ ਜਿਸ ਤਰੀਕੇ ਨਾਲ ਵੀ ਹੋ ਸਕੇ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਆਂ।